ਆਪਾਂ ਸਾਰੇ ਮਿਲ ਕੇ ਅੱਜ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਪੁਰਬ ਮਨਾ ਰਹੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਕੁਝ ਸੰਗਤਾਂ ਨੇ ਬੇਨਤੀ ਕੀਤੀ ਹੈ, ਸੱਚੇ ਪਾਤਸ਼ਾਹ ਜੀ, ਸੱਚੀ ਬਾਣੀ ਤੇ ਕੱਚੀ ਬਾਣੀ ਦਾ ਪਤਾ ਨਹੀਂ ਲੱਗਦਾ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਬਚਨ ਨੇ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਇੱਕ ਤਾਂ ਇਹ ਕਾਰਨ ਸੀ ਕਿ ਬਾਣੀ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਮਿਲਾਵਟ ਨਾ ਹੋ ਸਕੇ। ਦੂਸਰਾ, ਜਿਨ੍ਹਾਂ ਕੌਮਾਂ ਦੇ ਕੋਲ ਆਪਣੇ ਗ੍ਰੰਥ ਨਹੀਂ ਹੁੰਦੇ, ਉਹਨਾਂ ਦਾ ਵਜੂਦ ਸੰਸਾਰ ਤੋਂ ਮਿਟ ਜਾਂਦਾ ਹੈ। ਜਿਹੜੀਆਂ ਕੌਮਾਂ ਆਪਣੇ ਗ੍ਰੰਥ ਨਹੀਂ ਪੜ੍ਹਦੀਆਂ, ਆਪਣੇ ਲਿਟਰੇਚਰ ਨੂੰ ਨਹੀਂ ਪੜ੍ਹਦੀਆਂ ਹਨ, ਉਹ ਕੌਮਾਂ ਵੀ ਸੰਸਾਰ ਤੋਂ ਮਿਟ ਜਾਂਦੀਆਂ ਨੇ। ਉਹਨਾਂ ਦਾ ਅਸਲ ਵਜੂਦ ਖਤਮ ਹੋ ਜਾਂਦਾ ਹੈ। ਸਾਡੇ ਕੋਲ ਬਹੁਤ ਕੁਝ ਹੈ, ਇਤਨਾ ਖਜ਼ਾਨਾ ਸਤਿਗੁਰਾਂ ਨੇ ਸਾਡੀ ਝੋਲੀ 'ਚ ਪਾਇਆ ਹੈ। ਬਦਕਿਸਮਤੀ ਹੈ ਸਾਡੀ, ਅਸੀਂ ਪੜ੍ਹਦੇ ਨਹੀਂ ਹਾਂ, ਅਸੀਂ ਨਹੀਂ ਪੜ੍ਹਦੇ। ਮੱਥਾ ਟੇਕਣ ਤੱਕ ਮਹਿਦੂਦ ਹੈ ਸਾਡਾ ਕੰਮ, ਜਾਂ ਫਿਰ ਅਸੀਂ ਚਾਹੁੰਦੇ ਹਾਂ ਵੀ ਪੈਸੇ ਦੇ ਦਿਓ ਤੇ ਸਾਡਾ ਕੰਮ ਹੋ ਜਾਵੇ, ਅਸੀਂ ਪੜ੍ਹਦੇ ਨਹੀਂ ਹਾਂ। ਤੀਸਰਾ, ਲੋਕ ਇੱਕ ਅਕਾਲ ਪੁਰਖ ਵਾਹਿਗੁਰੂ ਨੂੰ ਛੋੜ ਕੇ ਕੋਈ ਪੱਥਰਾਂ ਦੀ ਪੂਜਾ ਕਰਦਾ ਪਿਆ, ਕੋਈ ਦਰਖਤਾਂ ਦੀ ਪੂਜਾ ਕਰਦਾ ਹੈ, ਕੋਈ ਪਸ਼ੂਆਂ ਦੀ ਪੂਜਾ ਕਰਦਾ ਪਿਆ, ਕੋਈ ਤੀਰਥਾਂ ਦੀ ਪੂਜਾ ਕਰਦਾ ਪਿਆ, ਕੋਈ ਦਰਖਤਾਂ ਦੀ ਪੂਜਾ ਤੇ ਲੱਗਾ ਹੋਇਆ ਹੈ, ਕੋਈ ਪੁੱਠਾ ਲਟਕ ਕੇ ਤਪ ਕਰਦਾ ਪਿਆ, ਕੋਈ ਕੰਦਰਾਂ ਦੇ ਵਿੱਚ ਤਪ ਕਰਦਾ ਪਿਆ, ਕੋਈ ਵਰਤ ਰੱਖਦਾ, ਕੋਈ ਰੋਜ਼ੇ ਰੱਖਦਾ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਨੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਨਾਲ ਜੋੜਨ ਦੀ ਕੋਸ਼ਿਸ਼ ਕੀਤੀ। ਇੱਕ ਓੰਕਾਰ, ਬਾਕੀ ਕੁਛ ਨਹੀਂ ਹੈ, ਉਹਦੇ ਨਾਲ ਜੁੜਨਾ ਹੈ। ਲੇਕਿਨ ਵੇਖਣ ਦੇ ਵਿੱਚ ਆਉਂਦਾ ਹੈ ਕਿ ਸਿੱਖ ਜਿਹਦੀ ਝੋਲੀ ਦੇ ਵਿੱਚ ਇਤਨਾ ਖਜ਼ਾਨਾ ਸਤਿਗੁਰਾਂ ਨੇ ਪਾਇਆ ਹੈ, ਭਗਤ ਭੰਡਾਰ ਗੁਰਬਾਣੀ ਲਾਲ, ਗਾਵਤ ਸੁਨਤ ਕਮਾਵਤ ਨਿਹਾਲ। ਬੜਾ ਖਜ਼ਾਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਦਰ।
ਪਰ ਅਸੀਂ ਇੱਕ ਮੂਰਤੀ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਨੂੰ ਸਮਝਿਆ ਹੋਇਆ, ਬਸ ਮੱਥਾ ਟੇਕਿਆ, ਪਰਿਕਰਮਾ ਕੀਤੀ, ਹੱਥ ਜੋੜੇ, ਵਾਪਸ ਚਲੇ ਗਏ। ਇੱਕ ਮੂਰਤੀ ਦੀ ਤਰ੍ਹਾਂ ਹੀ ਹੈ। ਇਹ ਸਾਨੂੰ ਸਿਰਫ ਮੱਥਾ ਟੇਕਣ ਵਾਸਤੇ ਨਹੀਂ ਦਿੱਤਾ ਹੈ। ਮੈਂ ਬਾਰ-ਬਾਰ ਇਸ ਵਾਸਤੇ ਜ਼ੋਰ ਦੇਣਾ ਵੀ ਕਿਸੇ ਦੀ ਗੱਲ ਸਮਝ ਵਿੱਚ ਆ ਜਾਏ, ਅਸੀਂ ਬਾਣੀ ਦੇ ਨਾਲ ਜੁੜਨਾ ਸ਼ੁਰੂ ਕਰ ਦਈਏ, ਪੜ੍ਹਨਾ ਸ਼ੁਰੂ ਕਰ ਦਈਏ। ਨਹੀਂ ਤੇ ਪੱਥਰਾਂ ਦੀ ਪੂਜਾ ਕਰਦਿਆਂ ਕਰਦਿਆਂ ਮਨੁੱਖ ਦਾ ਹਿਰਦਾ ਵੀ ਪੱਥਰ ਵਰਗਾ ਹੀ ਹੋ ਗਿਆ। ਅਸੀਂ ਆਪ ਹੀ ਪੱਥਰ ਹੋ ਗਏ। ਇੱਕ ਵਿਦਵਾਨ ਕਹਿੰਦਾ ਹੈ ਕਿ जिन्हें महसूस इंसानों के रंजो गम नहीं होते, वो इंसान भी पत्थरों से कम नहीं होते। ਜਿਸ ਬੰਦੇ ਦੇ ਉੱਤੇ ਕਥਾ ਕੀਰਤਨ ਦਾ ਕੋਈ ਅਸਰ ਨਾ ਹੋਵੇ, ਕਿਸੇ ਦੂਸਰੇ ਮਨੁੱਖ ਦਾ ਦੁੱਖ ਮਹਿਸੂਸ ਨਾ ਹੋਵੇ, ਉਹਦੀ ਪੀੜਾ ਨੂੰ ਮਹਿਸੂਸ ਨਾ ਕਰ ਸਕੇ, ਇਹ ਵਿਦਵਾਨ ਕਹਿੰਦਾ ਵੀ ਪੱਥਰ ਹੀ ਇਹ ਬੰਦਾ, ਹੋਰ ਕੀ ਹੈ ਫਿਰ। ਪੱਥਰ ਨੂੰ ਪੂਜਿਆ ਗਿਆ ਕੁਛ ਅਗਿਆਨਤਾ ਕਰਕੇ, ਜਾਂ ਇੰਜ ਕਹਿ ਲਓ ਕਿ ਰੱਬ ਦੇ ਵਿੱਚ ਤੇ ਪੱਥਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਤੁਸੀਂ ਸ਼ਾਇਦ ਸੁਣ ਕੇ ਹੈਰਾਨ ਹੋਵੋਗੇ, ਰੱਬ ਦੇ ਵਿੱਚ ਤੇ ਪੱਥਰ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ, ਕੋਈ ਫਰਕ ਨਹੀਂ। ਵੇਖੋ, ਰੱਬ ਨੂੰ ਭੁੱਖ ਨਹੀਂ ਲੱਗਦੀ ਹੈ, ਪੱਥਰ ਨੂੰ ਭੁੱਖ ਨਹੀਂ ਲੱਗਦੀ। ਰੱਬ ਨੂੰ ਪਿਆਸ ਨਹੀਂ ਲੱਗਦੀ, ਪੱਥਰ ਨੂੰ ਨਹੀਂ ਲੱਗਦੀ। ਤਾਂ ਪੱਥਰ ਨੂੰ ਛਾਵੇਂ ਰੱਖ ਦਿਓ, ਕੋਈ ਫਰਕ ਨਹੀਂ ਪੈਂਦਾ, ਠੰਡ ਵਿੱਚ ਰੱਖ ਦਿਓ, ਕੋਈ ਫਰਕ ਨਹੀਂ ਪੈਂਦਾ ਉਸ ਨੂੰ। ਪੱਥਰ ਨੂੰ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੈ, ਰੱਬ ਨੂੰ ਵੀ ਦੁੱਖ ਸੁੱਖ ਦਾ ਕੋਈ ਅਸਰ ਨਹੀਂ ਹੈ। ਤੇ ਮਹਾਰਾਜ ਕਹਿੰਦੇ ਨੇ, ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੇ ਘਾਟ ਨਾ ਜਾਏ। ਜੇ ਸਾਰੇ ਮਿਲ ਕੇ ਅਸੀਂ ਰੱਬ ਦੀ ਉਸਤਤ ਕਰਨ ਲੱਗ ਪਈਏ ਤੇ ਰੱਬ ਕੋਈ ਵੱਡਾ ਨਹੀਂ ਹੋ ਜਾਂਦਾ, ਤੇ ਜੇ ਸਾਰੇ ਮਿਲ ਕੇ ਉਹਨੂੰ ਗਾਲਾਂ ਕੱਢੀਏ ਤੇ ਉਹ ਕੋਈ ਛੋਟਾ ਨਹੀਂ ਹੋ ਜਾਂਦਾ। ਪੱਥਰ ਦੀ ਅਸੀਂ ਜਿਤਨੀ ਮਰਜ਼ੀ ਉਸਤਤ ਕਰੀਏ, ਪੱਥਰ ਕੋਈ ਵੱਡਾ ਨਹੀਂ ਹੋ ਜਾਂਦਾ। ਜੇ ਸਾਰੇ ਮਿਲ ਕੇ ਉਹਦੀ ਨਿੰਦਾ ਕਰੀਏ ਤੇ ਪੱਥਰ ਕੋਈ ਛੋਟਾ ਨਹੀਂ ਹੋ ਜਾਂਦਾ ਹੈ। ਪੱਥਰ ਦੇ ਵਿੱਚ ਤੇ ਰੱਬ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ ਹੈ। ਅਗਰ ਫਰਕ ਹੈ ਤਾਂ ਸਿਰਫ ਇੱਕ, ਹੋਰ ਕੋਈ ਫਰਕ ਨਹੀਂ। ਪੱਥਰ ਟੋਟਲ ਸੁੱਤਾ ਹੋਇਆ ਹੈ, ਪੱਥਰ ਦੇ ਵਿੱਚ ਜਾਗਰਤੀ ਨਹੀਂ ਹੈ। ਪਰਮਾਤਮਾ ਦੇ ਵਿੱਚ ਸੌਣਾ ਨਹੀਂ ਹੈ, ਪਰਮਾਤਮਾ ਟੋਟਲ ਜਾਗਿਆ ਹੋਇਆ। ਸਤਿਗੁਰ ਜਾਗਤਾ ਹੈ ਦੇਵ, ਉਹ ਰੱਬ ਜਾਗਦਾ ਹੋਇਆ, ਪੱਥਰ ਸੁੱਤਾ ਹੋਇਆ। ਰੱਬ ਵਿੱਚ ਸੌਣਾ ਨਹੀਂ ਹੈ, ਪੱਥਰ ਵਿੱਚ ਜਾਗਰਤੀ ਨਹੀਂ ਹੈ, ਬਸ ਇੱਕ ਫਰਕ ਹੈ ਬਸ। ਲੋਕਾਂ ਨੇ ਪੱਥਰ ਨੂੰ ਹੀ ਆਪਣਾ ਇਸ਼ਟ ਬਣਾ ਲਿਆ, ਪੱਥਰ ਦੀ ਪੂਜਾ, ਪੱਥਰ ਨੂੰ ਮੱਥਾ ਟੇਕਣਾ।
ਤੋ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਨੂੰ ਅਕਾਲ ਪੁਰਖ ਦੇ ਨਾਲ ਜੋੜਨ ਵਾਸਤੇ ਗ੍ਰੰਥ ਸਾਹਿਬ ਤਿਆਰ ਕਰਨ ਦੀ ਤਿਆਰੀ ਕੀਤੀ ਹੈ। ਸਾਡੇ ਜੋ ਮਹਾਨ ਗੁਰਸਿੱਖ ਨੇ, ਬਾਬਾ ਬੁੱਢਾ ਸਾਹਿਬ ਜੀ ਜੋ ਆਦਿ ਸਿੱਖ ਨੇ, ਭਾਈ ਗੁਰਦਾਸ ਜੀ ਜੋ ਸਿੱਖ ਪੰਥ ਦੇ ਵੇਦ ਵਿਆਸ ਨੇ, ਮਹਾਰਾਜ ਨੇ ਆਖਿਆ ਵੀ ਕੋਈ ਐਸੀ ਜਗ੍ਹਾ ਲੱਭੋ ਜਿੱਥੇ ਬੈਠ ਕੇ ਅਸੀਂ ਇੱਕ ਬਹੁਤ ਵੱਡਾ ਕੰਮ ਕਰ ਸਕੀਏ। ਇਸ਼ਾਰਾ ਸੀ ਮਹਾਰਾਜ ਦਾ। ਸ਼ਾਂਤ ਜਗ੍ਹਾ ਹੋਵੇ, ਕੁਛ ਪਾਣੀ ਦਾ ਵੀ ਉੱਥੇ ਇੰਤਜ਼ਾਮ ਹੋਵੇ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਇਹ ਨਹੀਂ ਆਖਿਆ ਵੀ ਮੈਂ ਲੱਭ ਦੇਣਾ ਵਾਂ, ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ ਅਸੀਂ ਅਲਪਗ ਜੀਵ ਹਾਂ, ਆਪ ਸਰਬੱਗ ਹੋ, ਤੁਸੀਂ ਸਾਡੇ ਅੱਗੇ ਲੱਗੋ ਤੇ ਅਸੀਂ ਤੁਹਾਡੇ ਨਾਲ ਚੱਲਦੇ ਹਾਂ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਚਲੇ ਨੇ ਸ੍ਰੀ ਹਰਿਮੰਦਰ ਸਾਹਿਬ ਤੋਂ ਰਾਮਸਰ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਬਹੁਤ ਸਾਰੀਆਂ ਬੇਰੀਆਂ ਦੇ ਦਰਖਤ ਸਨ, ਇੱਕ ਛੋਟਾ ਜਿਹਾ ਸਰੋਵਰ ਵੀ ਸੀ ਉੱਥੇ। ਮਹਾਰਾਜ ਨੇ ਇਸ ਜਗ੍ਹਾ ਨੂੰ ਪਸੰਦ ਕੀਤਾ ਵੀ ਇਹ ਬੜੀ ਸੁੰਦਰ ਜਗ੍ਹਾ ਹੈ। ਹੁਕਮ ਕੀਤਾ ਵੀ ਇਸ ਜਗ੍ਹਾ ਨੂੰ ਸਾਫ਼ ਕੀਤਾ ਜਾਵੇ। ਸਾਫ਼ ਸਫਾਈ ਕੀਤੀ ਗਈ, ਪਾਣੀ ਦਾ ਛਿੜਕਾਅ ਕੀਤਾ ਹੈ। ਸਤਿਗੁਰਾਂ ਨੇ ਆਖਿਆ ਇੱਥੇ ਤੰਬੂ ਲਗਾਇਆ ਜਾਵੇ, ਇੱਕ ਛੋਟਾ ਕਮਰਾ ਬਣਾਇਆ ਜਾਵੇ। ਅੰਮ੍ਰਿਤਸਰ ਸਾਹਿਬ ਤੋਂ ਥੋੜਾ ਜਿਹਾ ਵੱਖਰਾ ਸਥਾਨ ਇਸ ਵਾਸਤੇ ਲੱਭਿਆ ਮਹਾਰਾਜ ਨੇ, ਕਿਉਂਕਿ ਪੜ੍ਹਨਾ ਸੌਖਾ ਕੰਮ ਹੈ, ਦਰਸ਼ਨ ਕਰਨਾ ਸੌਖਾ ਕੰਮ ਹੈ, ਲੇਕਿਨ ਜਿਹੜਾ ਲਿਖਣ ਦਾ ਕੰਮ ਹੈ ਨਾ, ਉਹ ਬੜਾ ਔਖਾ ਕੰਮ ਹੈ। ਜੇ ਇੱਕ ਵੀ ਮਾਤਰਾ ਉਰੇ ਪਰੇ ਹੋ ਜਾਏ, ਅਰਥਾਂ ਦਾ ਅਨਰਥ ਹੋ ਜਾਂਦਾ ਵੇ। ਉਹਦੇ ਵਾਸਤੇ ਬੜੀ ਇਕਾਗਰਤਾ ਸਾਨੂੰ ਚਾਹੀਦੀ ਹੈ। ਤਾਂ ਮਹਾਰਾਜ ਨੇ ਇੱਕ ਇਕਾਂਤ ਅਸਥਾਨ ਲੱਭਿਆ, ਜਿਹਨੂੰ ਅੱਜ ਅਸੀਂ ਰਾਮਸਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਸਮਝਦੇ ਹਾਂ। ਅਸੀਂ ਤਿਆਰੀ ਕੀਤੀ ਗਈ, ਤੰਬੂ ਲਗਾਏ ਗਏ, ਕਨਾਤਾਂ ਲਾਈਆਂ ਗਈਆਂ, ਇੱਕ ਵੱਖਰਾ ਕਮਰਾ ਬਣਾਇਆ ਗਿਆ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਰਹਿੰਦੇ ਨੇ। ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਦਿੱਤਾ ਹੈ ਵੀ ਜਿਤਨੀਆਂ ਵੀ ਸੰਗਤਾਂ ਆਂਦੀਆਂ ਨੇ, ਉਹਨਾਂ ਸੰਗਤਾਂ ਨੂੰ ਅੰਮ੍ਰਿਤਸਰ ਸਾਹਿਬ ਰੋਕ ਕੇ ਰੱਖਣਾ ਹੈ, ਸਰੋਵਰ ਦੀ ਕਾਰ ਸੇਵਾ ਕਰਾਣੀ ਹੈ ਤੇ ਕਿਸੇ ਨੂੰ ਸਾਡੇ ਵੱਲ ਨਹੀਂ ਆਣ ਦੇਣਾ। ਜਦੋਂ ਜ਼ਰੂਰਤ ਮਹਿਸੂਸ ਹੋਵੇਗੀ, ਮਹਾਰਾਜ ਕਹਿੰਦੇ ਨੇ ਅਸੀਂ ਆਪ ਖੁਦ ਚੱਲ ਕੇ ਆ ਜਾਵਾਂਗੇ, ਕਿਉਂਕਿ ਜੇ ਸੰਗਤਾਂ ਦੀ ਉੱਥੇ ਭੀੜ ਇਕੱਠੀ ਹੋ ਗਈ ਤਾਂ ਫਿਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਲਿਖਣ ਦਾ ਕੰਮ ਹੈ, ਉਹਦੇ ਵਿੱਚ ਫਿਰ ਵਿਘਨ ਪੈ ਸਕਦਾ ਹੈ। ਤੇ ਮਹਾਰਾਜ ਨੇ ਆਖਿਆ ਤੁਸੀਂ ਉੱਥੇ ਸੰਗਤਾਂ ਨੂੰ ਉਪਦੇਸ਼ ਦੇਣਾ। ਹਰਮੰਦਰ ਸਾਹਿਬ ਤੁਸੀਂ ਦੇਖਦੇ ਹੋ ਜਿੱਥੇ ਬਾਬਾ ਬੁੱਢਾ ਸਾਹਿਬ ਜੀ ਨੇ ਬੈਠ ਕੇ ਤੇ ਅੰਮ੍ਰਿਤ ਸਰੋਵਰ ਦੀ ਕਾਰ ਸੇਵਾ ਕਰਾਈ ਹੈ।
ਕਾਗਜ਼ ਮੰਗਵਾਏ ਗਏ, ਸਿਆਹੀ ਮੰਗਵਾਈ ਗਈ। ਭਾਈ ਗੁਰਦਾਸ ਜੀ ਨੂੰ ਹੁਕਮ ਹੋਇਆ ਕਿ ਤੁਸੀਂ ਲਿਖਣ ਦੀ ਸੇਵਾ ਕਰੋ। ਇਸ ਵਾਸਤੇ ਅਸੀਂ ਭਾਈ ਗੁਰਦਾਸ ਜੀ ਨੂੰ ਸਿੱਖ ਪੰਥ ਦਾ ਵੇਦ ਵਿਆਸ ਕਹਿੰਦੇ ਆ, ਕਿਉਂਕਿ ਸਭ ਤੋਂ ਜ਼ਿਆਦਾ ਗ੍ਰੰਥ ਵੇਦ ਵਿਆਸ ਜੀ ਨੇ ਲਿਖੇ ਨੇ। ਔਰ ਭਾਈ ਗੁਰਦਾਸ ਜੀ ਨੇ ਇੱਕੋ ਹੀ ਗੁਰੂ ਗ੍ਰੰਥ ਸਾਹਿਬ ਮਾਰ ਲਿਖ ਕੇ ਉਹਨਾਂ ਸਾਰੇ ਗ੍ਰੰਥਾਂ ਤੋਂ ਉੱਚੀ ਪਦਵੀ ਪ੍ਰਾਪਤ ਕੀਤੀ ਹੈ। ਅਸੀਂ ਵੇਦ ਵਿਆਸ ਕਹਿ ਕੇ ਬੁਲਾਉਂਦੇ ਹਾਂ। ਭਾਈ ਗੁਰਦਾਸ ਜੀ ਲਿਖਦੇ ਨੇ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਇੱਕ ਇੱਕ ਸ਼ਬਦ ਉਚਾਰਨ ਕਰਦੇ ਨੇ। ਮੈਂ ਫਿਰ ਥੋੜਾ ਜਿਹਾ ਦੁਹਰਾ ਦਿਆਂ ਕਿ ਜਿਸ ਬਾਣੀ ਨੂੰ ਅਸੀਂ ਮੱਥਾ ਟੇਕਦੇ ਪਏ ਹਾਂ, ਇਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਮਿਲਾਵਟ ਨਹੀਂ ਹੋ ਸਕਦੀ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਉਚਾਰਨ ਕਰਦੇ ਨੇ, ਭਾਈ ਗੁਰਦਾਸ ਜੀ ਲਿਖ ਲੈਂਦੇ ਨੇ, ਤੇ ਜਦੋਂ ਲਿਖੀ ਜਾਂਦੀ ਹੈ ਨਾ, ਤੇ ਗੁਰੂ ਅਰਜਨ ਦੇਵ ਪਾਤਸ਼ਾਹ ਫਿਰ ਸਾਰੀ ਪੜ੍ਹ ਕੇ ਵੇਖਦੇ ਨੇ, ਤੇ ਜਦੋਂ ਠੀਕ ਲੱਗਦੀ ਹੈ ਤਾਂ ਮਹਾਰਾਜ ਕਹਿੰਦੇ ਨੇ ਇੱਥੇ ਲਿਖ ਦਿਓ ਸ਼ੁੱਧ। ਆਪਾਂ ਵਾਰਾਂ ਪੜ੍ਹਦੇ ਹਾਂ ਬਹੁਤ ਸਾਰੀਆਂ, ਉੱਤੇ ਸ਼ੁੱਧ ਲਿਖਿਆ ਹੋਇਆ ਸ਼ਬਦ ਮਿਲਦਾ ਜਾਂ ਸ਼ੁੱਧ ਕੀਚੇ ਜਾਂ ਸ਼ੁੱਧ। ਇਹ ਸ਼ਬਦ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਲਿਖਾਇਆ ਹੈ ਕਿ ਇਹ ਜੋ ਬਾਣੀ ਲਿਖੀ ਗਈ ਹੈ ਇਹ ਠੀਕ ਹੈ, ਦਰੁਸਤ ਹੈ ਬਿਲਕੁਲ। ਜਦੋਂ ਗ੍ਰੰਥ ਸਾਹਿਬ ਦੀ ਸੰਪਾਦਨਾ ਹੁੰਦੀ ਪਈ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਰੌਲਾ ਪੈ ਗਿਆ। ਕੁਝ ਬ੍ਰਾਹਮਣ, ਕੁਝ ਮੁਲਾਣੇ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਕੋਲ ਆਏ ਨੇ। ਲਾਹੌਰ ਤੋਂ ਚੱਲ ਕੇ ਚਾਰ ਭਗਤ ਵੀ ਆਏ ਨੇ, ਛੱਜੂ, ਕਾਨਾ, ਪੀਲੂ, ਸ਼ਾਹ ਹੁਸੈਨ। ਹੁਣ ਜੇ ਮੈਂ ਇਹਨਾਂ ਦਾ ਪ੍ਰਸੰਗ ਤੁਹਾਨੂੰ ਸੁਣਾਵਾਂਗਾ ਤੇ ਸਮਾਂ ਬਹੁਤ ਲੱਗ ਜਾਏਗਾ ਇਹਦੇ ਵਿੱਚ। ਆਪਾਂ ਇਹ ਵਿਚਾਰ ਫਿਰ ਅੱਗੇ ਕਰਾਂਗੇ। ਪੰਡਤਾਂ ਨੇ ਆ ਕੇ, ਬ੍ਰਾਹਮਣਾਂ ਨੇ ਆ ਕੇ, ਕੁਝ ਮੌਲਵੀਆਂ ਨੇ ਆ ਕੇ ਆਖਿਆ, ਮਹਾਰਾਜ ਦੁਨੀਆ ਦੇ ਵਿੱਚ ਗ੍ਰੰਥਾਂ ਦੀ ਕੋਈ ਕਮੀ ਹੈ? ਚਾਰ ਵੇਦ ਨੇ, ਛੇ ਸ਼ਾਸਤਰ ਨੇ, ਸਤਾਈ ਸਮ੍ਰਿਤੀਆਂ ਨੇ, ਇੱਕ ਸੌ ਅੱਠ ਉਪਨਿਸ਼ਦ ਨੇ, ਗੀਤਾ ਹੈ, ਰਾਮਾਇਣ ਹੈ, ਮਹਾਭਾਰਤ ਹੈ, ਬੜੇ ਬੜੇ ਵੱਡੇ ਗ੍ਰੰਥ ਪਏ ਹੋਏ ਨੇ। ਫਿਰ ਮੌਲਵੀਆਂ ਨੇ ਆਖਿਆ ਵੀ ਸਾਡੇ ਗ੍ਰੰਥ ਨੇ, ਬਾਈਬਲ ਹੈ, ਅੰਜੀਰ ਹੈ, ਤੌਰੇਤ ਹੈ, ਕੁਰਾਨ ਹੈ, ਇਤਨੇ ਗ੍ਰੰਥਾਂ ਦੇ ਹੁੰਦਿਆਂ ਹੋਇਆਂ ਤੁਹਾਨੂੰ ਕੀ ਲੋੜ ਪੈ ਗਈ ਕਿ ਤੁਸੀਂ ਇੱਕ ਗ੍ਰੰਥ ਹੋਰ ਬਣਾਉਂਦੇ ਪਏ ਹੋ? ਤੁਹਾਨੂੰ ਕੀ ਲੋੜ ਪੈ ਗਈ ਹੈ? ਇਹ ਜਿਹੜੇ ਗ੍ਰੰਥ ਹੈ ਨੇ ਇਹਨਾਂ ਨੂੰ ਪੜ੍ਹਨ ਦਾ ਲੋਕਾਂ ਕੋਲ ਸਮਾਂ ਨਹੀਂ ਹੈ, ਤੁਸੀਂ ਹੋਰ ਗ੍ਰੰਥ ਬਣਾ ਰਹੇ ਹੋ।
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰੂ ਅਮਰਦਾਸ ਮਹਾਰਾਜ ਦੀ ਉਚਾਰਨ ਕੀਤੀ ਹੋਈ ਇੱਕ ਪੰਕਤੀ ਉਹਨਾਂ ਦੇ ਸਾਹਮਣੇ ਰੱਖੀ। ਮਹਾਰਾਜ ਕਹਿੰਦੇ ਨੇ, ਜੈਸੇ ਧਰਤੀ ਉੱਪਰ ਮੇਘਲਾ ਬਰਸਤ ਹੈ, ਕਿਆ ਧਰਤੀ ਮਧੇ ਪਾਣੀ ਨਹੀਂ? ਵੇਖੋ, ਧਰਤੀ ਆਪਾਂ ਜਿੱਥੇ ਵੀ ਖੁਦਾਈ ਕਰੀਏ ਪਾਣੀ ਨਿਕਲਦਾ ਹਰ ਜਗ੍ਹਾ ਤੇ। ਵੈਸੇ ਵੀ ਇੱਕ ਹਿੱਸਾ ਧਰਤੀ ਹੈ ਤੇ ਤਿੰਨ ਹਿੱਸੇ ਪਾਣੀ ਦੇ ਨੇ, ਪਾਣੀ ਬਹੁਤ ਹੈ ਧਰਤੀ ਦੇ। ਮਹਾਰਾਜ ਕਹਿੰਦੇ ਨੇ ਧਰਤੀ ਦੇ ਕਣ ਕਣ ਦੇ ਵਿੱਚ ਪਾਣੀ ਹੈ, ਜਿੱਥੋਂ ਮਰਜ਼ੀ ਖੁਦਾਈ ਕਰੋ ਪਾਣੀ ਨਿਕਲ ਜਾਂਦਾ ਹੈ। ਫਿਰ ਰੱਬ ਨੂੰ ਕੀ ਲੋੜ ਪੈ ਗਈ ਵੀ ਬਾਰਿਸ਼ ਆਕਾਸ਼ ਤੋਂ ਹੁੰਦੀ ਹੈ, ਧਰਤੀ ਦੇ ਵਿੱਚ ਇਤਨਾ ਪਾਣੀ ਹੈ ਤੇ ਫਿਰ ਆਕਾਸ਼ ਤੋਂ ਬਾਰਿਸ਼ ਕਰਨ ਦੀ ਕੀ ਲੋੜ ਪੈ ਗਈ ਹੈ? ਤੇ ਉਹਨਾਂ ਪੰਡਤਾਂ ਨੇ, ਬ੍ਰਾਹਮਣਾਂ ਨੇ ਆਖਿਆ, ਮਹਾਰਾਜ ਗੱਲ ਸਮਝ ਨਹੀਂ ਆਈ। ਸਤਿਗੁਰ ਕਹਿੰਦੇ ਨੇ, ਜੈਸੇ ਕਿਸੇ ਦੇ ਖੇਤ ਦੇ ਵਿੱਚ ਖੂਹ ਹੋਵੇ, ਖੂਹ ਦੇ ਵਿੱਚ ਪਾਣੀ ਬੜਾ ਡੂੰਘਾ ਹੁੰਦਾ, ਕਿਸੇ ਕੋਲ ਰੱਸੀ ਹੋਵੇ, ਡੋਲ ਹੋਵੇ, ਉਹ ਵਿੱਚੋਂ ਪਾਣੀ ਕੱਢੇ ਤਾਂ ਕਿਸੇ ਦੀ ਪਿਆਸ ਬੁਝਾ ਸਕਦਾ ਹੈ। ਇੱਕ ਖੂਹ ਦੇ ਨਾਲ ਇੱਕੋ ਹੀ ਖੇਤ ਨੂੰ ਅਸੀਂ ਹਰਾ ਭਰਾ ਕਰ ਸਕਨੇ ਹਾਂ। ਉੱਚੇ ਉੱਚੇ ਪਹਾੜ ਜਿਹੜੇ ਨੇ ਉਹ ਪਿਆਸੇ ਰਹਿ ਜਾਣਗੇ, ਨਾਲ ਦੇ ਜਿਹੜੇ ਖੇਤ ਨੇ ਉਹ ਪਿਆਸੇ ਰਹਿ ਜਾਣੇ ਨੇ। ਖੂਹ ਦਾ ਪਾਣੀ ਜਿਹਦੇ ਕੋਲ ਸਾਧਨ ਹੋਵੇ ਤੇ ਉਹ ਕੱਢ ਸਕਦਾ ਹੈ, ਤੇ ਸਿਰਫ ਆਪਣੀ ਧਰਤੀ ਨੂੰ ਉਹ ਸਰਸਬਜ਼ ਕਰ ਸਕਦਾ ਹੈ, ਹਰਾ ਭਰਾ ਕਰ ਸਕਦਾ ਹੈ, ਬਾਕੀ ਸਭ ਕੁਝ ਸੁੱਕਾ ਰਹਿ ਜਾਣਾ ਹੈ। ਮਹਾਰਾਜ ਕਹਿੰਦੇ ਨੇ ਤੁਹਾਡੇ ਜਿਹੜੇ ਗ੍ਰੰਥ ਨੇ ਨਾ, ਇਹ ਖੂਹ ਦੀ ਨਿਆਈ ਨੇ। ਇਹਨਾਂ ਦੇ ਵਿੱਚ ਜਿਹੜੀ ਭਾਸ਼ਾ ਦਾ ਇਸਤੇਮਾਲ ਕੀਤਾ ਹੈ, ਪੁਰਾਣੀ ਸੰਸਕ੍ਰਿਤ, ਬੜੀ ਔਖੀ ਭਾਸ਼ਾ, ਇੱਕ ਪੰਕਤੀ ਅਸੀਂ ਪੜ੍ਹ ਨਹੀਂ ਸਕਦੇ, ਅਰਥ ਕਰਨਾ ਤਾਂ ਬੜੀ ਦੂਰ ਦੀ ਗੱਲ ਹੈ। ਮਹਾਰਾਜ ਕਹਿੰਦੇ ਨੇ ਕੋਈ ਆਪਣੀ ਜ਼ਿੰਦਗੀ ਦਾ ਅੱਧਾ ਹਿੱਸਾ ਇਹਨਾਂ ਗ੍ਰੰਥਾਂ ਨੂੰ ਪੜ੍ਹਨ ਦੇ ਵਿੱਚ ਖਰਚ ਕਰੇ ਤਾਂ ਜਾ ਕੇ ਕਿਧਰੇ ਉਹ ਲੋਕਾਂ ਨੂੰ ਸਮਝਾਉਣ ਦੇ ਲਾਇਕ ਹੁੰਦਾ ਹੈ ਵੀ ਇਹਨਾਂ ਗ੍ਰੰਥਾਂ ਦੇ ਵਿੱਚ ਹੈ ਕੀ ਹੈ। ਮੇਰੇ ਮਿੱਤਰ ਨੇ, ਇੱਕ ਬ੍ਰਾਹਮਣ ਨੇ, ਉਹਦਾ ਲੜਕਾ ਪੜ੍ਹਨ ਵਾਸਤੇ ਬਨਾਰਸ ਗਿਆ ਹੋਇਆ, ਮੇਰੇ ਖਿਆਲ ਨਾਲ ਉਹਨੂੰ ਚੌਦਾਂ ਪੰਦਰਾਂ ਸਾਲ ਤੇ ਹੋ ਗਏ ਨੇ, ਅਜੇ ਵਾਪਸ ਨਹੀਂ ਆਇਆ ਉਹ। ਇਹ ਸਮਾਂ ਬੜਾ ਲੱਗਦਾ, ਕਮ ਸੇ ਕਮ ਤੀਹ ਪੈਂਤੀ ਸਾਲ ਲੱਗਦੇ ਨੇ ਤਾਂ ਜਾ ਕੇ ਇਹਨਾਂ ਸਾਰੇ ਗ੍ਰੰਥਾਂ ਦਾ ਬੰਦਾ ਅਧਿਐਨ ਕਰਦਾ ਹੈ ਤੇ ਫਿਰ ਉਹ ਲੋਕਾਂ ਨੂੰ ਸੁਣਾਉਣ ਦੇ ਲਾਇਕ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਨੇ ਫਿਰ ਤੁਸੀਂ ਬੜੇ ਚਲਾਕ ਹੋ, ਆਪਣੀ ਮਰਜ਼ੀ ਦੇ ਅਰਥ ਲੋਕਾਂ ਨੂੰ ਸੁਣਾਉਂਦੇ ਹੋ।
ਤੁਹਾਡੇ ਜਿਹੜੇ ਗ੍ਰੰਥ ਨੇ, ਇਹ ਖੂਹ ਦਾ ਪਾਣੀ ਹੈ। ਕਿਸੇ ਕੋਲ ਸਾਧਨ ਹੋਵੇ, ਜ਼ਿੰਦਗੀ ਦਾ ਇੱਕ ਵੱਡਾ ਹਿੱਸਾ ਆਪਣਾ ਖਰਚ ਕਰੇ, ਉਹ ਇਹਦੇ ਵਿੱਚੋਂ ਕੁਝ ਪਾਣੀ ਕੱਢ ਸਕਦਾ ਹੈ। ਮਹਾਰਾਜ ਕਹਿੰਦੇ ਨੇ ਅਸੀਂ ਜਿਹੜਾ ਗ੍ਰੰਥ ਬਣਾ ਰਹੇ ਹਾਂ ਨਾ, ਇਹ ਆਕਾਸ਼ ਤੋਂ ਹੋ ਰਹੀ ਬਾਰਿਸ਼ ਹੈ, ਇਹਨੂੰ ਹਰ ਬੰਦਾ ਇਹਦੇ ਤੋਂ ਲਾਭ ਉਠਾ ਸਕਦਾ ਹੈ, ਹਰ ਬੰਦਾ, ਬਸ਼ਰਤੇ ਬਸ ਥੋੜਾ ਜਿਹਾ ਸਮਾਂ ਉਹ ਦੇਵੇ ਤੇ ਬਾਣੀ ਨੂੰ ਪੜ੍ਹਨ ਦੀ ਕੋਸ਼ਿਸ਼ ਕਰੇ, ਹਰ ਬੰਦੇ ਦੇ ਸਮਝ ਆ ਜਾਂਦੀ ਹੈ। ਬੜੇ ਸਿੱਧੇ ਢੰਗ ਨਾਲ ਮਹਾਰਾਜ ਨੇ ਸਮਝਾਇਆ। ਸਤਿਗੁਰ ਕਹਿੰਦੇ ਨੇ ਆਕਾਸ਼ ਤੋਂ ਹੋ ਰਹੀ ਇਹ ਬਾਰਿਸ਼ ਦਾ ਪਾਣੀ ਹੈ, ਜਿਹੜੀ ਹਰ ਜਗ੍ਹਾ ਨੂੰ, ਭਾਵੇਂ ਕੋਈ ਪਹਾੜ ਹੋਵੇ, ਰੇਗਿਸਤਾਨ ਹੋਵੇ, ਕੋਈ ਖੇਤ ਹੋਵੇ, ਸਤਿਗੁਰ ਕਹਿੰਦੇ ਨੇ ਸਾਰਿਆਂ ਨੂੰ ਸਰਸਬਜ਼ ਕਰ ਦਿੰਦਾ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਲਿਖਣ ਦੇ ਵਿੱਚ ਤਕਰੀਬਨ ਇੱਕ ਸਾਲ ਦਾ ਸਮਾਂ ਲੱਗਾ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਭਾਈ ਬੰਨੋ ਜੀ ਦੀ ਡਿਊਟੀ ਲਾਈ ਜਿਲਦ ਬੰਨਣ ਵਾਸਤੇ। ਲਾਹੌਰ ਲਿਜਾ ਕੇ ਉਹਨਾਂ ਨੇ ਗ੍ਰੰਥ ਸਾਹਿਬ ਜੀ ਦੀ ਜਿਲਦ ਬਣਵਾਈ ਹੈ। ਤੇ ਜਦੋਂ ਵਾਪਸ ਲੈ ਕੇ ਆਏ ਨਾ, ਸਾਡਾ ਇਤਿਹਾਸ ਕਹਿੰਦਾ ਹੈ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਸਾਰੀ ਰਾਤ ਸੋਚਦੇ ਰਹੇ ਨੇ ਕਿ ਗ੍ਰੰਥੀ ਕਿਸ ਨੂੰ ਬਣਾਉਣਾ, ਇਸ ਗ੍ਰੰਥ ਦੇ ਤਾਬਿਆਂ ਕਿਸ ਨੂੰ ਬਿਠਾਣਾ ਹੈ। ਅੱਜ ਤੇ ਸਾਨੂੰ ਗ੍ਰੰਥੀਆਂ ਦੀ ਲੋੜ ਹੀ ਨਹੀਂ ਮਹਿਸੂਸ ਹੁੰਦੀ, ਸਾਨੂੰ ਗ੍ਰੰਥੀ ਨਹੀਂ ਚਾਹੀਦਾ ਹੁੰਦਾ। ਬਹੁਤੇ ਗੁਰਦੁਆਰਿਆਂ ਦੇ ਵਿੱਚ ਵੇਖੋ ਨਾ, ਇੱਕ ਚਪੜਾਸੀ ਟਾਈਪ ਦਾ ਬੰਦਾ, ਭਾਵੇਂ ਉਹਨੂੰ ਅਰਦਾਸ ਕਰਨੀ ਨਾ ਆਉਂਦੀ ਹੋਵੇ, ਹੁਕਮਨਾਮਾ ਲੈਣਾ ਨਾ ਆਉਂਦਾ ਹੋਵੇ, ਸਾਨੂੰ ਰਖਵਾਲਾ ਚਾਹੀਦਾ ਹੁੰਦਾ ਉੱਥੇ ਸਿਰਫ। ਗੁਰੂ ਅਰਜਨ ਦੇਵ ਪਾਤਸ਼ਾਹ ਸਾਰੀ ਰਾਤ ਸੋਚਦੇ ਰਹੇ ਵੀ ਗ੍ਰੰਥੀ ਕਿਹਨੂੰ ਬਣਾਉਣਾ। ਹਰ ਵਾਰੀ ਬਾਬਾ ਬੁੱਢਾ ਸਾਹਿਬ ਜੀ ਦੀ ਤਸਵੀਰ ਸਾਹਮਣੇ ਆ ਜਾਂਦੀ ਸੀ, ਹਰ ਵਾਰ, ਕਿਉਂਕਿ ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਨਾਨਕ ਸੱਚੇ ਪਾਤਸ਼ਾਹ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੇ ਦੋ ਗੁਰੂ ਸਾਹਿਬ ਉਹ ਜਿਨ੍ਹਾਂ ਨੂੰ ਅਜੇ ਗੁਰਤਾ ਗੱਦੀ ਪ੍ਰਾਪਤ ਨਹੀਂ ਸੀ ਹੋਈ, ਅੱਠ ਗੁਰੂ ਸਾਹਿਬਾਨ ਦੇ ਜਿਨ੍ਹਾਂ ਨੇ ਦਰਸ਼ਨ ਕੀਤੇ ਸਨ ਸਰੀਰਕ ਰੂਪ ਦੇ ਵਿੱਚ। ਮਹਾਰਾਜ ਸੱਚੇ ਪਾਤਸ਼ਾਹ ਨੇ ਫੈਸਲਾ ਕੀਤਾ ਕਿ ਬਾਬਾ ਬੁੱਢਾ ਸਾਹਿਬ ਜੀ ਨੂੰ ਗ੍ਰੰਥੀ ਬਣਾਇਆ ਜਾਵੇ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ ਹੋਰ ਪਤਵੰਤੇ ਸਿੱਖਾਂ ਨੂੰ ਬੁਲਾ ਕੇ ਮਹਾਰਾਜ ਨੇ ਪੁੱਛਿਆ ਵੀ ਇਸ ਗ੍ਰੰਥ ਦਾ ਪ੍ਰਕਾਸ਼ ਕਿੱਥੇ ਕਰੀਏ ਅਸੀਂ, ਇਸ ਗ੍ਰੰਥ ਨੂੰ ਸੁਭਾਇਮਾਨ ਕਿੱਥੇ ਕਰੀਏ? ਤਾਂ ਬਾਬਾ ਬੁੱਢਾ ਸਾਹਿਬ ਜੀ ਕਹਿਣ ਲੱਗੇ, ਮਹਾਰਾਜ ਤੁਸੀਂ ਨਿਰੰਕਾਰੀ ਜੋਤ ਹੋ, ਅਸੀਂ ਤੁਹਾਨੂੰ ਕੀ ਦੱਸ ਸਕਦੇ ਹਾਂ।
ਸਤਿਗੁਰ ਕਹਿੰਦੇ ਨੇ ਜਿਹੜਾ ਅਸੀਂ ਹਰਿਮੰਦਰ ਤਿਆਰ ਕਰ ਰਹੇ ਹਾਂ ਨਾ, ਉੱਥੇ ਹੀ ਅਸੀਂ ਪ੍ਰਕਾਸ਼ ਕਰਨਾ ਇਸ ਗ੍ਰੰਥ ਦਾ। ਹੁਣ ਵੇਖੋ ਸ੍ਰੀ ਹਰਿਮੰਦਰ ਸਾਹਿਬ ਜੀ, ਆਪਾਂ ਬਾਣੀ 'ਚ ਪੜ੍ਹਨੇ ਆ, ਡਿਠੇ ਸਭੇ ਥਾਉ ਨਹੀਂ ਤੁਧ ਜੇਹਿਆ, ਬੱਧੋ ਪੁਰਖ ਵਿਧਾਤੇ ਤਾਂ ਤੂੰ ਸੋਹਿਆ। ਸਭ ਤੋਂ ਵੱਡਾ ਅਸਥਾਨ ਸ੍ਰੀ ਹਰਿਮੰਦਰ ਸਾਹਿਬ ਜੀ ਦਾ। ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਵੇਖੋ ਕਿਸੇ ਗੁਰੂ ਦਾ ਜਨਮ ਨਹੀਂ ਹੋਇਆ, ਕੋਈ ਗੁਰੂ ਸਾਹਿਬ ਉੱਥੇ ਜੋਤੀ ਜੋਤ ਨਹੀਂ ਸਮਾਏ, ਕਿਸੇ ਗੁਰੂ ਸਾਹਿਬ ਨੂੰ ਉੱਥੇ ਗੁਰਤਾ ਗੱਦੀ ਦੀ ਪ੍ਰਾਪਤੀ ਨਹੀਂ ਹੋਈ ਹੈ। ਫਿਰ ਇਤਨਾ ਵੱਡਾ ਸਥਾਨ ਕਿਉਂ ਹੈ ਉਹ? ਨਾ ਉੱਥੇ ਕਿਸੇ ਗੁਰੂ ਦਾ ਜਨਮ ਹੋਇਆ, ਨਾ ਕੋਈ ਜੋਤੀ ਜੋਤ ਸਮਾਏ ਨੇ, ਨਾ ਕਿਸੇ ਗੁਰੂ ਨੂੰ ਉੱਥੇ ਗੁਰਤਾ ਗੱਦੀ ਦੀ ਪ੍ਰਾਪਤੀ ਹੋਈ ਹੈ, ਫਿਰ ਇਹ ਇਤਨਾ ਵੱਡਾ ਸਥਾਨ ਕਿਵੇਂ ਬਣ ਗਿਆ ਹੈ? ਗੁਰੂ ਨਾਨਕ ਸੱਚੇ ਪਾਤਸ਼ਾਹ ਜਦੋਂ ਧਰਤੀ ਨੂੰ ਸ਼ੁੱਧ ਕਰਨ ਵਾਸਤੇ ਚੱਲੇ ਸਨ, ਮਹਾਰਾਜ ਸੱਚੇ ਪਾਤਸ਼ਾਹ ਨੇ ਸਭ ਤੋਂ ਪਹਿਲੇ ਇਸ ਸਥਾਨ ਤੇ ਆ ਕੇ ਕੀਰਤਨ ਕੀਤਾ ਤੇ ਭਾਈ ਮਰਦਾਨੇ ਨੇ ਕਿਹਾ ਸੀ, ਬਾਬਾ ਇਹ ਕਿੱਥੇ ਉਜਾੜ ਵਿੱਚ ਲਿਆ ਖਲਵਾਇਆ ਈ ਤੂੰ ਸਾਨੂੰ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਨੇ, ਮਰਦਾਨਿਆ ਇਹ ਉਜਾੜ ਨਹੀਂ ਹੈ, ਇੱਕ ਦਿਨ ਐਸਾ ਆਵੇਗਾ ਇੱਥੇ ਨਿਰੰਕਾਰ ਦਾ ਪ੍ਰਕਾਸ਼ ਹੋਵੇਗਾ, ਇਹ ਕੋਈ ਮਾਮੂਲੀ ਧਰਤੀ ਨਹੀਂ ਹੈ। ਗੁਰੂ ਅਮਰਦਾਸ ਪਾਤਸ਼ਾਹ ਨੇ ਇਸ ਜਗ੍ਹਾ ਦੀ ਨਿਸ਼ਾਨਦੇਹੀ ਕੀਤੀ, ਗੁਰੂ ਰਾਮਦਾਸ ਪਾਤਸ਼ਾਹ ਨੇ ਸਰੋਵਰ ਬਣਾਉਣਾ ਆਰੰਭ ਕੀਤਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਵਿੱਚ ਹਰਿਮੰਦਰ ਸਾਹਿਬ ਬਣਾਇਆ। ਕਿਉਂ? ਕਿਉਂਕਿ ਉੱਥੇ ਵਾਹ ਵਾਹ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨਾ ਕੋਈ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਇੱਥੇ ਨਿਰੰਕਾਰ ਦੀ ਬਾਣੀ ਦਾ ਪ੍ਰਕਾਸ਼ ਹੋਣਾ ਸੀ, ਇਸ ਵਾਸਤੇ ਹਰਿਮੰਦਰ ਸਾਹਿਬ ਬਣਾਇਆ ਗਿਆ। ਇੱਕ ਵਿਦਵਾਨ ਕਹਿੰਦੇ ਵੀ ਦੁਨੀਆ ਦੇ ਜਿਤਨੇ ਵੀ ਧਾਰਮਿਕ ਸਥਾਨ ਨੇ, ਉਹਨਾਂ ਸਾਰਿਆਂ ਦੇ ਉੱਤੇ ਪੌੜੀਆਂ ਚੜ੍ਹ ਕੇ ਜਾਣਾ ਪੈਂਦਾ, ਪਰ ਸ੍ਰੀ ਹਰਿਮੰਦਰ ਸਾਹਿਬ ਜਾਓ ਤੇ ਪੌੜੀਆਂ ਉਤਰ ਕੇ ਜਾਣਾ ਪੈਂਦਾ, ਜਿੱਥੋਂ ਮਰਜ਼ੀ ਇਹ ਚਲੇ ਜਾਓ। ਇਹ ਨੀਵਾਂ ਸਥਾਨ ਕਿਉਂ ਹੈ? ਕਹਿੰਦੇ ਹਰਮੰਦਰ ਔਰ ਬੈਕੁੰਠ ਕੋ ਤੋਲ ਦਿਓ ਹਰਿਦਾਸ, ਭਾਰੋ ਹੂਤੋ ਸੋ ਗਿਰ ਪੜਿਓ ਹਰਵੋ ਚੜਿਓ ਆਕਾਸ਼। ਆਪਾਂ ਤਕੜੀ ਦੇ ਵਿੱਚ ਕੋਈ ਚੀਜ਼ ਤੋਲ ਕੇ ਵੇਖੀਏ ਨਾ, ਜਿਹੜੀ ਭਾਰਾ ਹੁੰਦਾ ਨਾ ਪਲੜਾ, ਉਹ ਜ਼ਮੀਨ ਦੇ ਨਾਲ ਲੱਗ ਜਾਂਦਾ, ਜਿਹੜਾ ਹਲਕਾ ਹੁੰਦਾ ਉੱਚਾ ਹੋ ਜਾਂਦਾ ਹੈ। ਕਹਿੰਦਾ ਦੁਨੀਆ ਦੇ ਸਾਰੇ ਤੀਰਥ ਹਲਕੇ ਨੇ, ਸ੍ਰੀ ਹਰਿਮੰਦਰ ਸਾਹਿਬ ਸਭ ਤੋਂ ਭਾਰਾ, ਸਭ ਤੋਂ ਵੱਡਾ ਤੀਰਥ ਸਥਾਨ ਹੈ। ਉੱਥੇ ਵੇਖੋ ਕਦੀ ਵੀ ਕਾਂ ਨਹੀਂ ਮਿਲਣਗੇ ਤੁਹਾਨੂੰ, ਕਦੀ ਬਗਲੇ ਨਹੀਂ ਮਿਲਣਗੇ ਉੱਥੇ। ਉੱਥੇ ਕਬੂਤਰ ਆ ਜਾਂਦੇ ਨੇ, ਚਿੜੀਆਂ ਆ ਜਾਂਦੀਆਂ ਨੇ, ਤੋਤੇ ਆ ਜਾਂਦੇ ਨੇ, ਪਰ ਉੱਥੇ ਕਦੀ ਕਾਂ ਨਹੀਂ ਆਉਂਦੇ ਹਨ, ਕਦੀ ਵੇਖਿਆ ਹੀ ਨਹੀਂ ਉੱਥੇ।
ਪਾਣੀ ਦੇ ਵਿੱਚ ਕਦੀ ਕਿਰਮ ਨਹੀਂ ਪੈਂਦੇ, ਕਦੀ ਮੈਂਡਕ ਉੱਥੇ ਪੈਦਾ ਨਹੀਂ ਹੁੰਦੇ, ਉੱਥੇ ਮੱਛਲੀਆਂ ਪੈਦਾ ਹੋ ਸਕਦੀਆਂ ਨੇ, ਬਾਕੀ ਨਹੀਂ। ਬਹੁਤ ਵਡਿਆਈਆਂ ਨੇ ਹਰਮੰਦਰ ਸਾਹਿਬ ਦੀਆਂ। ਮਹਾਰਾਜ ਕਹਿੰਦੇ ਨੇ ਸ੍ਰੀ ਹਰਮੰਦਰ ਸਾਹਿਬ ਦੇ ਵਿੱਚ ਅਸੀਂ ਪ੍ਰਕਾਸ਼ ਕਰਾਂਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਤਿਆਰੀਆਂ ਕਰਕੇ ਤੇ ਬਾਬਾ ਬੁੱਢਾ ਸਾਹਿਬ ਜੀ ਨੂੰ ਹੁਕਮ ਕੀਤਾ ਕਿ ਬੁੱਢਾ ਨਿਜ ਸਿਰ ਪਰ ਧਰ ਗ੍ਰੰਥ, ਆਗੇ ਚਲੋ ਸੁਦਾਸਰ ਪੰਥ। ਸੁਦਾਸਰ ਕਹਿੰਦੇ ਨੇ ਅੰਮ੍ਰਿਤ ਸਰੋਵਰ ਨੂੰ। ਮਹਾਰਾਜ ਕਹਿੰਦੇ ਨੇ ਬਾਬਾ ਬੁੱਢਾ ਸਾਹਿਬ ਜੀ, ਗ੍ਰੰਥ ਸਾਹਿਬ ਜੀ ਨੂੰ ਸੀਸ ਦੇ ਉੱਤੇ ਰੱਖ ਕੇ ਤੇ ਤੁਸੀਂ ਅੱਗੇ ਚਲੋ। ਜਿਵੇਂ ਨਗਰ ਕੀਰਤਨ ਨਿਕਲਦਾ ਨਾ, ਬਾਬਾ ਬੁੱਢਾ ਸਾਹਿਬ ਜੀ ਨੇ ਬੀੜ ਆਪਣੇ ਸਿਰ ਦੇ ਉੱਤੇ ਰੱਖੀ ਹੋਈ ਹੈ ਤੇ ਪਿੱਛੇ ਪਿੱਛੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ। ਤੇ ਕਵੀ ਸੰਤੋਖ ਸਿੰਘ ਲਿਖਦੇ ਨੇ ਕਿ ਮਾਨ ਬਾਕ ਲੈ ਭਇਓ ਅਗਾਰੇ, ਚਵਰ ਗੁਰੂ ਅਰਜਨ ਕਰ ਧਾਰੇ। ਬਾਬਾ ਬੁੱਢਾ ਸਾਹਿਬ ਜੀ ਨੇ ਬਚਨ ਮੰਨ ਕੇ ਸੀਸ ਤੇ ਰੱਖ ਕੇ ਤੇ ਚੱਲ ਪਏ ਨੇ। ਪਿੱਛੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਚੌਰ ਕਰਦੇ ਪਏ ਨੇ। ਆਪਾਂ ਤਸਵੀਰਾਂ ਵੀ ਦੇਖਦੇ ਹਾਂ ਬਣਾਈਆਂ ਹੋਈਆਂ। ਨਗਰ ਕੀਰਤਨ ਦੇ ਰੂਪ ਵਿੱਚ ਸਤਿਗੁਰੂ ਜੀ ਜਾ ਰਹੇ ਹਨ ਤੇ ਮੰਜੀ ਸਹਿਤ ਗ੍ਰੰਥ ਤੇ ਥਾਪ, ਬੈਠੇ ਨਿਕਟ ਗੁਰੂ ਤਬ ਆਪ। ਸ੍ਰੀ ਹਰਮੰਦਰ ਸਾਹਿਬ ਦੇ ਅੰਦਰ ਪਹੁੰਚ ਕੇ ਸੰਗਤਾਂ ਪਿੱਛੇ ਪਿੱਛੇ ਸਤਨਾਮ ਵਾਹਿਗੁਰੂ ਕੀਰਤਨ ਹੁੰਦਾ ਪਿਆ, ਫੁੱਲਾਂ ਦੀ ਵਰਖਾ ਹੁੰਦੀ ਪਈ ਹੈ। ਹਰਮੰਦਰ ਸਾਹਿਬ ਦੇ ਵਿੱਚ ਪਹੁੰਚ ਕੇ ਤੇ ਮੰਜੀ ਸਾਹਿਬ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕੀਤਾ ਗਿਆ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਕੋਲ ਬੈਠੇ ਤੇ ਮਹਾਰਾਜ ਨੇ ਫਿਰ ਹੁਕਮ ਕੀਤਾ, ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੋ ਆਵਾਜ਼, ਸੁਨੇ ਸਭ ਪੰਥ। ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰਕੇ ਤੇ ਹੁਕਮਨਾਮਾ ਲਵੋ। ਤੇ ਬਾਬਾ ਬੁੱਢਾ ਸਾਹਿਬ ਜੀ ਨੇ ਅਦਬ ਸਹਿਤ ਗ੍ਰੰਥ ਜੋ ਖੋਲਾ, ਲੈ ਆਵਾਜ਼ ਬੁੱਢਾ ਮੁਖ ਬੋਲਾ। ਬਾਬਾ ਬੁੱਢਾ ਸਾਹਿਬ ਜੀ ਨੇ ਪ੍ਰਕਾਸ਼ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਤੇ ਜਦੋਂ ਹੁਕਮਨਾਮਾ ਲਿਆ ਨਾ, ਤਾਂ ਫਿਰ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਇਹ ਹੁਕਮਨਾਮਾ ਆਇਆ। ਕਹਿੰਦੇ ਨੇ ਦੇਵਤੇ ਵੀ ਅਸਮਾਨਾਂ ਤੋਂ ਆ ਕੇ ਗੁਪਤ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਪਏ ਨੇ। ਜਦੋਂ ਆਸਾ ਦੀ ਵਾਰ ਦੇ ਕੀਰਤਨ ਦੀ ਸਮਾਪਤੀ ਹੋਈ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਮੱਥਾ ਟੇਕਿਆ, ਪਲੰਗ ਸਾਹਿਬ ਦੇ ਉੱਤੇ ਪ੍ਰਕਾਸ਼ ਕੀਤਾ। ਮਹਾਰਾਜ ਥੱਲੇ ਫਰਸ਼ ਤੇ ਬੈਠੇ ਨੇ।
ਤੁਸੀਂ ਹੁਣ ਵੀ ਦੇਖਦੇ ਹੋ, ਉੱਥੇ ਕੋਈ ਉੱਚਾ ਸਥਾਨ ਨਹੀਂ ਬਣਾਇਆ ਹੋਇਆ। ਉੱਥੇ ਸੰਗਤਾਂ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਇੱਕ ਸਵਾਲ ਕੀਤਾ, ਮਹਾਰਾਜ ਜੀ ਬਾਣੀ ਤੁਹਾਡੀ ਹੈ, ਤੁਸੀਂ ਗੁਰੂ ਨਾਨਕ ਦੇ ਪੰਜਵੇਂ ਸਰੂਪ, ਜੋਤ ਉਹ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ, ਜੋਤ ਉਹੀ ਹੈ। ਮਹਾਰਾਜ ਜੀ ਬਾਣੀ ਤੁਹਾਡੇ ਹਿਰਦੇ ਦੇ ਵਿੱਚੋਂ ਆਈ ਹੈ, ਤੁਸੀਂ ਇਸ ਬਾਣੀ ਨੂੰ ਮੱਥਾ ਕਿਉਂ ਟੇਕਦੇ ਪਏ ਹੋ? ਤੁਸੀਂ ਗੁਰੂ ਨਾਨਕ ਦੇ ਪੰਜਵੇਂ ਸਰੂਪ ਹੋ ਤੇ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕੀਤਾ ਮੰਜੀ ਸਾਹਿਬ ਦੇ ਉੱਤੇ, ਤੇ ਤੁਸੀਂ ਆਪ ਥੱਲੇ ਸੰਗਤਾਂ ਦੇ ਨਾਲ ਬੈਠੇ ਹੋ। ਚਲੋ ਮੈਂ ਹੱਥ ਜੋੜ ਕੇ ਇੱਕ ਮਾਫੀ ਮੰਗ ਕੇ ਗੱਲ ਕਹਿਣਾ ਚਾਹੁੰਦਾ ਵਾਂ। ਅੱਜ ਸਾਡੇ ਗੁਰਦੁਆਰਿਆਂ ਦੇ ਵਿੱਚ ਚਲੋ ਜਿਹਨੂੰ ਤਕਲੀਫ ਹੋਵੇ, ਕੋਈ ਪਰੇਸ਼ਾਨੀ ਹੈ, ਉਹ ਕੁਰਸੀ ਤੇ ਬਵੇ, ਕੋਈ ਇਤਰਾਜ਼ ਵੀ ਨਹੀਂ ਹੈ ਐਸਾ। ਪਰ ਹੁਣ ਨਾ ਇੱਕ ਸ਼ੌਂਕ ਜਿਹਾ ਬਣਦਾ ਜਾਂਦਾ ਹੈ, ਕੱਪੜੇ ਖਰਾਬ ਹੋ ਜਾਣੇ ਨੇ, ਮੇਰੇ ਕੋਲੋਂ ਥੱਲੇ ਬੈਠਾ ਨਹੀਂ ਜਾਂਦਾ, ਇੰਜੇ ਅਸੀਂ ਬਹਾਨੇ ਹੀ ਬਣਾਈ ਜਾਂਦੇ ਹਾਂ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਗੁਰਬਾਣੀ ਦੇ ਸਤਕਾਰ ਦੇ ਵਿੱਚ ਜ਼ਮੀਨ ਤੇ ਫਰਸ਼ ਦੇ ਉੱਤੇ ਬੈਠਦੇ ਨੇ ਤੇ ਅਸੀਂ ਕੁਰਸੀਆਂ ਦੇ ਉੱਤੇ ਬਹਿ ਜਾਂਦੇ ਹਾਂ। ਕਦੀ ਸੋਚ ਕੇ ਵੇਖੋ। ਕਵੀ ਸੰਤੋਖ ਸਿੰਘ ਕਹਿੰਦੇ ਨੇ ਕਿ ਜਿਨ ਪੈ ਬਾਣੀ ਅਦਬ ਨਾ ਧਾਰਾ, ਜਾਣੋ ਸੋ ਸਿੱਖ ਨਹੀਂ ਹਮਾਰਾ। ਜਿਹੜਾ ਬੰਦਾ ਗੁਰਬਾਣੀ ਦਾ ਸਤਕਾਰ ਨਹੀਂ ਨਾ ਕਰਦਾ, ਉਹ ਗੁਰੂ ਕਾ ਸਿੱਖ ਨਹੀਂ ਹੋ ਸਕਦਾ। ਮਹਾਰਾਜ ਥੱਲੇ ਬੈਠੇ ਨੇ, ਸਿੱਖਾਂ ਨੇ ਸਵਾਲ ਕੀਤਾ, ਮਹਾਰਾਜ ਤੁਸੀਂ ਥੱਲੇ ਕਿਉਂ ਬੈਠੇ ਹੋ? ਤੇ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਜੋ ਜਵਾਬ ਦਿੱਤਾ ਨਾ, ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਪਹਿਲੀ ਵਾਰੀ ਕਥਾ ਹੋਈ ਹੈ, ਉਸ ਤੋਂ ਬਾਅਦ ਫਿਰ ਕਥਾ ਨਹੀਂ ਹੋਈ, ਕਥਾ ਮੰਜੀ ਸਾਹਿਬ ਹੋਇਆ ਕਰਦੀ ਸੀ ਉੱਥੋਂ। ਮੈਂ ਚੰਦ ਦੋ ਮਿੰਟਾਂ ਦੇ ਵਿੱਚ ਸਮਾਪਤੀ ਕਰ ਦੇਣੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜੋ ਜਵਾਬ ਦਿੱਤਾ ਨਾ, ਕਵੀ ਸੰਤੋਖ ਸਿੰਘ ਜੀ ਉਹ ਕਹਿੰਦੇ ਨੇ ਕਿ ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੇ ਹੈ। ਮੇਰਾ ਜਿਹੜਾ ਸਰੀਰ ਹੈ ਨਾ, ਇਹ ਹਰ ਜਗ੍ਹਾ ਤੇ ਹਰ ਇੱਕ ਨੂੰ ਦਰਸ਼ਨ ਨਹੀਂ ਦੇ ਸਕਦਾ। ਜਿਹਨੇ ਦਰਸ਼ਨ ਕਰਨੇ ਹੋਣ ਤਾਂ ਉਹਨੂੰ ਹਰਿਮੰਦਰ ਸਾਹਿਬ ਜਾਣਾ ਪੈਂਦਾ ਹੈ, ਕਿਉਂਕਿ ਸਰੀਰ ਇੱਕ ਸਮੇਂ ਦੇ ਵਿੱਚ ਇੱਕੋ ਹੀ ਜਗ੍ਹਾ ਤੇ ਹੋ ਸਕਦਾ ਹੈ, ਇਸ ਤੋਂ ਅੱਗੇ ਹੋਰ ਦੂਜੀ ਤੀਜੀ ਜਗ੍ਹਾ ਤੇ ਨਹੀਂ ਹੋ ਸਕਦਾ ਹੈ। ਮਹਾਰਾਜ ਕਹਿੰਦੇ ਕਿ ਸਤਿਗੁਰ ਕੇ ਸਰੀਰ ਹੈ ਜੋ ਸਭ ਥਾਨ ਸਮੇਂ ਸਭ ਨਾ ਦਰਸੇ ਹੈ। ਅੱਗੇ ਕਹਿੰਦੇ ਨੇ ਕਿ ਗ੍ਰੰਥ ਰਿਦਾ ਗੁਰ ਕੋ ਇਹ ਜਾਨੋ ਉੱਤਮ ਹੈ ਸਭ ਕਾਲ ਰਹੇ ਹੈ। ਇਹ ਜਿਹੜੇ ਗ੍ਰੰਥ ਸਾਹਿਬ ਜੀ ਹੈ ਨਾ, ਇੱਕ ਤੇ ਮੇਰਾ ਸਰੀਰ ਹਰ ਸਮੇਂ ਹਰ ਜਗ੍ਹਾ ਤੇ ਦਰਸ਼ਨ ਨਹੀਂ ਦੇ ਸਕਦਾ, ਦੂਜਾ ਮੇਰਾ ਸਰੀਰ ਅੱਜ ਹੈ ਤੇ ਕੱਲ ਨਹੀਂ ਹੈ। ਦੇਖੋ ਮਹਾਰਾਜ ਦੇ ਸਰੀਰ ਆਏ ਸੰਸਾਰ ਤੇ, ਸਮੇਂ ਦੀ ਗਰਦਿਸ਼ ਵਿੱਚ ਰਹੇ, ਸੰਸਾਰ ਤੋਂ ਚਲੇ ਗਏ। ਅੱਜ ਸਾਡੇ ਕੋਲ ਸਤਿਗੁਰਾਂ ਦੇ ਸਰੀਰ ਨਹੀਂ ਹਨ।
ਮਹਾਰਾਜ ਕਹਿੰਦੇ ਨੇ ਗ੍ਰੰਥ ਰੀਦਾ ਗੁਰ ਕੋ ਇਹ ਜਾਨੋ ਉੱਤਮ ਹੈ ਸਭ ਕਾਲ ਰਹੇ। ਕਾਲ ਕਹਿੰਦੇ ਨੇ ਸਮੇਂ ਨੂੰ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਇਹ ਹਰ ਸਮੇਂ ਸੰਸਾਰ ਦੇ ਵਿੱਚ ਰਹਿਣ ਵਾਲੇ ਗੁਰੂ ਹਨ। ਇੱਕ ਦਿਨ ਦੁਨੀਆ ਤੋਂ ਹਰ ਚੀਜ਼ ਸਮਾਪਤ ਹੋ ਜਾਏਗੀ, ਪਰ ਰਹਿ ਜਾਏਗਾ ਤੇ ਅਕਾਲ ਪੁਰਖ ਵਾਹਿਗੁਰੂ ਦਾ ਸ਼ਬਦ ਰਹਿ ਜਾਏਗਾ, ਕਿਉਂਕਿ ਅਕਾਲ ਪੁਰਖ ਦੇ ਵਿੱਚ ਮਰਨਾ ਨਹੀਂ ਹੈ ਤੇ ਸ਼ਬਦ ਵੀ ਮਰਦਾ ਨਹੀਂ ਹੈ। ਇਹ ਸਦੀਵੀ ਕਾਲ ਰਹਿਣ ਵਾਲੀ ਚੀਜ਼ ਹੈ। ਤਾਂ ਮਹਾਰਾਜ ਕਹਿੰਦੇ ਨੇ ਮੇਰੇ ਸਰੀਰ ਤੇ ਯਾਤੇ ਹੈ ਦੀਰਘ ਸਾਹਿਬ ਜਾਨ ਅਦਾਇਬ ਕਹੇ ਹੋ। ਮਹਾਰਾਜ ਕਹਿੰਦੇ ਨੇ ਮੇਰੇ ਸਰੀਰ ਨਾਲੋਂ ਗ੍ਰੰਥ ਸਾਹਿਬ ਜੋ ਹਨ ਇਹ ਉੱਤਮ ਹਨ। ਕਿਉਂ? ਇਹ ਜਿੱਥੇ ਮਰਜ਼ੀ ਤੁਸੀਂ ਦਰਸ਼ਨ ਕਰ ਸਕਦੇ ਹੋ। ਹੁਣ ਵੇਖੋ, ਮੈਂ ਇੰਡੀਆ ਤੋਂ ਆਇਆ, ਰਸਤੇ ਵਿੱਚ ਵਿੱਚ ਮੈਂ ਬਾਣੀ ਪੜ੍ਹਦਾ ਆਇਆ, ਗੁਰੂ ਮੇਰੇ ਸੰਗ ਸਦਾ ਹੈ ਨਾਲੇ। ਬਾਣੀ ਹਮੇਸ਼ਾ ਸਾਡੇ ਨਾਲ, ਗੁਰੂ ਹਮੇਸ਼ਾ ਸਾਡੇ ਨਾਲ ਰਹਿ ਸਕਦਾ ਜੇ ਬਾਣੀ ਕੰਠ ਹੋਵੇ ਤਾਂ। ਸਤਿਗੁਰ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਇਸ ਤਰੀਕੇ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਸੰਗਤਾਂ ਨੂੰ ਸਮਝਾਇਆ, ਮੇਰੇ ਸਰੀਰ ਨਾਲੋਂ ਗ੍ਰੰਥ ਸਾਹਿਬ ਉੱਤਮ ਹਨ, ਜੋ ਹਰ ਸਮੇਂ ਹਰ ਜਗ੍ਹਾ ਤੇ ਦਰਸ਼ਨ ਦੇ ਸਕਦੇ ਹਨ। ਇਸ ਤਰ੍ਹਾਂ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਬਾਬਾ ਬੁੱਢਾ ਸਾਹਿਬ ਜੀ ਨੇ ਕੀਤਾ। ਅਰਦਾਸ ਕਰੀਏ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਜੀ ਦੀ ਇਲਾਹੀ ਬਾਣੀ ਦਾ ਪ੍ਰਕਾਸ਼ ਸਾਡੇ ਹਿਰਦੇ ਦੇ ਵਿੱਚ ਹੋਵੇ ਤਾਂ ਕਿ ਸਾਡਾ ਸੰਸਾਰ ਤੇ ਆਇਆ ਸਫਲ ਹੋ ਸਕੇ। ਭੁੱਲਾਂ ਚੁੱਕਾਂ ਦੀ ਖਿਮਾ, ਬਾਰੰਬਾਰ ਸਾਰਿਆਂ ਦਾ ਧੰਨਵਾਦ। ਪਾਤਸ਼ਾਹ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।